ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿਕਾਰ ਬਣੀਆਂ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿਕਾਰ ਬਣੀਆਂ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿਕਾਰ ਬਣੀਆਂ। ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ। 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 ਪੈਂਦਾ ਵੇ ਸ਼ੌਕੀਨਾ Gidda ਜੱਟੀ ਨਾਲ ਰਹਿੰਦਾ। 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 ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ। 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 ਤੀਆਂ ਵਾਲਾ ਬੇੜਾ ਪੱਟ ਦਈਏ ਅੱਡੀ ਮਾਰ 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 ਕੇ।
ਹੈ। ਮੈਂ ਆਸਟ੍ਰੇਲੀਆ ਦੇ ਵਿੱਚ ਗਿਆ ਸੀ, ਉੱਥੋਂ ਵੀ ਬੱਲੋ ਦੇ ਅਰਥ ਸਮਝਾ ਕੇ ਆਇਆ ਕੁੜੀਆਂ ਨੂੰ। ਇਹ ਨਾ ਕਰਿਆ ਕਰੋ ਮੈਂ ਪਹਿਲੇ ਦਿਨ ਬਾਕੀ ਮੈਂ ਬੱਲੋ ਤੇ ਨਹੀਂ ਜਾਂਦੀ, ਕਿਉਂਕਿ ਬੱਲੋ ਦੇ ਵਿੱਚ ਤੁਹਾਡੇ ਸਾਹਮਣੇ ਆ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਜੇ ਖੁਸ਼ੀ ਆਈ ਹੈ ਤਾਂ ਇਹਨਾਂ ਧੀਆਂ ਧਿਆਣੀਆਂ ਦੀਆਂ ਦੁਆਵਾਂ ਨਾਲ ਤੇ ਉਸ ਬੱਲੋ ਦੀਆਂ ਰਸਮਾਂ ਨਾਲ ਉਹਨਾਂ ਦੇ ਘਰ ਦੁਬਾਰਾ ਬੂਟਾ ਲੱਗਿਆ। ਦਿਲਜੋਤ ਸੀਗੀ ਕੁੜੀ ਲੁਧਿਆਣੇ ਤੋਂ, ਜਿਹਨੂੰ ਕਿਸੇ ਲੇਡੀ ਨੇ ਦੱਬਤਾ ਸੀ, ਮੌਤ ਹੋ ਗਈ ਸੀ ਉਹਦੀ। ਉਹਨਾਂ ਦੇ ਘਰ ਦੇ ਵਿੱਚ ਵੀ ਜੇ ਬੂਟਾ ਲੱਗਿਆ ਇਹਨਾਂ ਤੀਆਂ ਦੀਆਂ ਦੁਆਵਾਂ ਵਿੱਚ ਹੀ ਲੱਗਿਆ। ਮੈਂ ਭੈਣਾਂ ਨੂੰ ਬੇਨਤੀ ਕਰਦਾ, ਜੇ ਤੁਸੀਂ ਆਪਣੇ ਮਾਪਿਆਂ ਦਾ ਸੁੱਖ ਭਾਲਦੇ ਹੋ, ਭਰਾਵਾਂ ਦਾ ਸੁੱਖ ਭਾਲਦੇ ਹੋ, ਘਰਦਿਆਂ ਦਾ ਸੁੱਖ ਭਾਲਦੇ ਹੋ, ਤਾਂ ਬੱਲੋ ਦੇ ਵਿੱਚ ਜ਼ਰੂਰ ਹਾਜ਼ਰੀ ਭਰਿਆ ਕਰੋ, ਕਿਉਂਕਿ ਇੱਕ ਬੱਲੋ ਐਸੀ ਰਸਮ ਹੈ, ਲੱਖਾਂ ਕੁੜੀਆਂ ਦੀਆਂ ਦੁਆਵਾਂ ਲੱਗਦੀਆਂ ਨੇ, ਪਤਾ ਨਹੀਂ ਤੁਹਾਡੇ ਵਿੱਚੋਂ ਕਿਹਦੇ ਵਿੱਚ ਰੱਬ ਵਸਦਾ ਗਾ। ਸੋ ਇਸ ਕਰਕੇ ਭੈਣਾਂ ਨੂੰ ਬੇਨਤੀ ਹੈ, ਮੇਰੀ ਘੋਲ ਨਾ ਕਰ ਜਿਓ। ਬੱਲੋ ਦੇ ਉੱਤੇ ਵੀ ਅਠਾਰਾਂ ਤਰੀਕ ਨੂੰ ਤੁਸੀਂ ਸਾਰਿਆਂ ਨੇ ਜ਼ਰੂਰ ਆਉਣਾ। ਉਸ ਦਿਨ ਆਪਾਂ ਜ਼ਿਆਦਾ ਬਿਜ਼ੀ ਨਹੀਂ ਹੋਵਾਂਗੇ, ਕਿਉਂਕਿ ਉਸ ਦਿਨ ਅਸੀਂ ਸੰਧਾਰਿਆਂ ਦੀਆਂ ਹੋਰ ਕੋਈ ਰਸਮਾਂ ਨਹੀਂ ਕਰਨੀਆਂ। ਨਰੋਲ Gidda ਪੈਣਾ, ਗਿੱਧੇ ਤੋਂ ਬਾਅਦ ਆਪਾਂ ਪਿੰਡ ਵੱਲ ਜਾਣਾ। ਅੱਜ ਸਾਡੇ ਕੋਲੇ ਸੰਧਾਰੇ ਬਹੁਤ ਜ਼ਿਆਦਾ ਸੀ, ਸਾਡੇ ਕੋਲੇ ਵੱਡੀਆਂ ਹਸਤੀਆਂ ਬਹੁਤ ਜ਼ਿਆਦਾ ਸੀ, ਸਾਡੇ ਕੋਲੇ ਉਧਰ ਆਪਣੇ ਘਰ ਦੇ ਅੰਦਰ ਕੋਠੀ ਦੇ ਅੰਦਰ ਰਸਮਾਂ ਹੋਈਆਂ ਸੀ, ਪੈਰ ਧਵਾਈ ਦੀ ਰਸਮ ਹੋਈ ਸੀ, ਨਿਰਮਲ ਰਿਸ਼ੀ ਮੈਮ ਜੀਆਂ ਦੇ ਸਾਰੀਆਂ ਸਾਡੀਆਂ ਮਹਾਨ ਹਸਤੀਆਂ ਦੇ ਪੈਰ ਧਵਾਏ ਗਏ ਸੀ। ਅੱਜ ਬੰਜਾਰੇ ਦੀਆਂ ਰਸਮਾਂ ਸੀ, ਮਹਿੰਦੀ ਦੀਆਂ ਰਸਮਾਂ ਸੀ, ਬਹੁਤ ਸਾਰੀਆਂ ਰਸਮਾਂ ਸੀ ਜਿਹਨਾਂ ਨੂੰ ਤੁਸੀਂ ਟੀਵੀ ਤੇ ਜਾ ਕੇ ਘਰੇ ਦੇਖ ਲਿਓ, ਸਾਰੇ ਚੈਨਲਾਂ ਤੇ ਆ ਪ੍ਰੋਗਰਾਮ ਲਾਈਵ ਚੱਲ ਰਹੇ ਆ।
ਸਾਰੇ ਟੀਵੀਆਂ ਤੇ ਚੱਲੀ ਜਾਂਦਾ, ਤੁਸੀਂ ਜਾ ਕੇ ਵੇਖੋਗੇ ਫੇਸਬੁੱਕ ਤੇ, ਇੰਸਟਾ ਤੇ, ਹਰ ਜਗ੍ਹਾ ਦੇ ਉੱਤੇ ਪ੍ਰੋਗਰਾਮ ਚੱਲ ਰਿਹਾ। ਜਿਹੜੀਆਂ ਨੇ ਰਸਮਾਂ ਨਹੀਂ ਦੇਖ ਪਾਈਆਂ ਉਹ ਟੀਵੀ ਤੇ ਵੇਖ ਲਿਓ, ਅਸੀਂ ਉਧਰ ਕਰੀਆਂ ਸੀ ਕਿਉਂਕਿ ਇੱਥੇ ਰਸ਼ ਜ਼ਿਆਦਾ ਸੀ। ਰਸਮਾਂ ਬੜੀਆਂ ਸੋਹਣੀਆਂ ਸੀ। ਕੰਗਣੀ ਦੇ ਗਲਾਸਾਂ ਦੇ ਵਿੱਚ ਸਰਬਤ ਘੋਲ ਕੇ ਕੱਚੀ ਲੱਸੀ ਦੁੱਧ, ਪਤਾ ਨਹੀਂ ਕਿੰਨੇ ਕਿੰਨੀਆਂ ਧਾਤਾਂ ਪਾ ਕੇ ਅਸੀਂ ਉਹਨਾਂ ਦੀ ਪੈਰ ਧਵਾਈ ਕਰੀ ਸੀ ਤੇ ਬੜਾ ਸੋਹਣਾ ਜਿਹੜੀਆਂ ਉਹ ਰਸਮਾਂ ਸੀ, ਤੁਸੀਂ ਸ਼ਾਇਦ ਰਹਿ ਗਏ ਉਹ ਰਸਮਾਂ ਕਿ ਦੇਖਣ ਕਿੰਨੇ ਹੋ। ਜਦੋਂ ਰਿਸ਼ੀ ਮੈਮ ਆਏ ਨੇ ਉਹਨਾਂ ਦੇ ਲਈ ਸਵਾਗਤ ਦੇ ਲਈ, welcome ਦੇ ਲਈ ਬੜਾ ਕੁਝ ਹੋਇਆ ਉੱਥੇ। ਸ਼ਾਇਦ ਤੁਸੀਂ ਇੱਥੇ ਬਿਜ਼ੀ ਸੀ, ਤੁਸੀਂ ਉੱਧਰ ਨਹੀਂ ਦੇਖ ਪਾਏ। ਸੋ ਆਪਾਂ ਅਠਾਰਾਂ ਤਰੀਕ ਨੂੰ ਸਾਡਾ ਕੋਈ ਹੋਰ ਕੋਈ ਵੀ ਪ੍ਰੋਗਰਾਮ ਨਹੀਂ ਹੋਊਗਾ, ਸਿਰਫ ਇੱਥੇ Gidda ਹੋਊਗਾ। ਬਾਰਾਂ ਇੱਕ ਵਜੇ ਤੀਆਂ ਦਾ ਵਿਆਹ ਹੋਊਗਾ। ਜਿਹੜੀਆਂ ਕੁੜੀਆਂ ਨੇ ਅੱਜ ਤੀਆਂ ਲਾਈਆਂ ਸੀ, ਕੱਲ ਤੀਆਂ ਪਿੰਡ ਦੀ ਜੂਹ ਤੋਂ ਲੈ ਕੇ ਆਈਆਂ ਸੀ, ਚਮੱਖਾ ਦੀਵਾ ਬਾਲ ਕੇ ਕੁੜੀਆਂ ਦੁਆਵਾਂ ਦਿੰਦੀਆਂ, ਕਾਫਲੇ ਦੇ ਰੂਪ ਦੇ ਵਿੱਚ ਤੀਆਂ ਲਿਆ ਕੇ ਚਮੱਖਾ ਦੀਵਾ ਪਿੱਪਲ ਦੀ ਜੜ ਦੇ ਵਿੱਚ ਲਾਇਆ ਸੀ। ਅਰਦਾਸਾਂ ਕੀਤੀਆਂ ਸੀ ਕਿ ਬੁੱਢਿਆ ਪਿੱਪਲਾ ਤੇਰੀਆਂ ਗੂੜੀਆਂ ਛਾਵਾਂ, ਧਾਵਤ ਰੀ ਦਾ ਗੰਧਲਾ ਪਾਣੀ, ਉੱਤੋਂ ਹੂਰ ਹਟਾਵਾਂ, ਮਾਪਿਓ ਬੇਸੋਡਾ ਜਸ ਤੀਆਂ ਵਿੱਚ ਗਾਵਾਂ। ਸੋ ਉਧਰ ਦੀਆਂ ਲੈ ਕੇ ਆਂਦੀਆਂ ਨੇ ਤੇ ਅਠਾਰਾਂ ਨੂੰ ਆਪਾਂ ਤੀਆਂ ਵਿਦਾ ਕਰਨੀਆਂ ਨੇ। ਸੋ ਉਧਰ ਵੀ ਤੁਹਾਡੇ ਲਈ ਬੜੀਆਂ ਸੋਹਣਾ ਪ੍ਰਬੰਧ ਅਸੀਂ ਕਰਾਂਗੇ। ਤੁਸੀਂ ਅਠਾਰਾਂ ਨੂੰ ਟਾਈਮ ਨਾਲ ਆ ਜਿਓ ਤਾਂ ਕਿ ਆਪਾਂ ਜਿੰਨੇ ਸੁਨੇਹਾ ਤੁਸੀਂ ਆਓਗੇ, ਸਾਡਾ ਇਰਾਦਾ ਗਾ ਵੀ ਅਸੀਂ ਚਾਰ ਕੁ ਵਜੇ ਵੱਲੋਂ ਤੋਰ ਲਈਏ ਇੱਥੋਂ, ਪੰਜ ਕੁ ਵਜੇ ਆਪਾਂ ਉਹਦੀ ਸਮਾਪਤੀ ਕਰ ਦਈਏ। ਜਿੰਨਾ ਜਲਦੀ ਤੁਸੀਂ ਆ ਜਾਓਗੇ ਓਨਾ ਜਲਦੀ ਆਪਾਂ ਤੀਆਂ ਦੀ ਸਮਾਪਤੀ ਕਰ ਦਾਂਗੇ। ਇੱਕ ਮੇਰੀਆਂ ਭੈਣਾਂ ਨੂੰ ਹੋਰ ਬੇਨਤੀ ਹੈ, ਤੀਆਂ ਅੱਜ ਲੱਗ ਗਈਆਂ, ਤੁਸੀਂ ਰੋਜ਼ ਹਰ ਰੋਜ਼ ਘੰਟਾ ਡੇਢ ਘੰਟਾ ਜਿੰਨਾ ਵੀ ਤੁਹਾਡਾ ਹੁੰਦਾ, ਪੰਜ ਤੋਂ ਸੱਤ ਚਾਹੇ ਚਾਰ ਤੋਂ ਸੱਤ ਜੋ ਵੀ ਹੁੰਦਾ, ਇਸ ਬਰੋਟੇ ਥੱਲੇ ਰੋਜ਼ ਜ਼ਰੂਰ ਆਇਆ ਕਰੋ ਤੀਆਂ 'ਚ, ਕਿਉਂਕਿ ਬਾਹਰਲੇ ਮੁਲਕਾਂ ਦੀਆਂ ਕੁੜੀਆਂ ਪਿੱਪਲ ਥੱਲੇ ਆਉਣ ਲਈ ਤਰਸਦੀਆਂ ਨੇ, ਬਾਹਰਲੇ ਪਿੰਡਾਂ ਦੀਆਂ ਕੁੜੀਆਂ ਤਰਸਦੀਆਂ ਨੇ। ਤੁਸੀਂ ਤਾਂ ਪਿੰਡ ਦੀ ਹੋ ਇਸ ਦੀਆਂ, ਇਹਦੇ ਬਰੋਟੇ ਥੱਲੇ ਆ ਕੇ ਘੰਟਾ ਰੋਜ਼ ਤੀਆਂ ਲਾਇਆ ਕਰੋ। ਅੱਜ ਤੀਆਂ ਸ਼ੁਰੂ ਹੋ ਗਈਆਂ, ਅਠਾਰਾਂ ਤਰੀਕ ਤੱਕ ਤੀਆਂ ਲੱਗਣੀਆਂ ਨੇ ਬਿਨਾਂ ਕਿਸੇ ਵਿਘਨ। ਤੁਸੀਂ ਇੱਥੇ ਦੇਖੋ ਐਸਐਚਓ ਸਾਹਿਬ ਵੀ ਬੋਲ ਗਏ ਆਪਾਂ ਨੂੰ, ਸਾਨੂੰ ਐਸਐਸਪੀ ਸਾਹਿਬ ਦੀ ਵੀ ਰਿਪੋਰਟ ਆ ਗਈ, ਉੱਪਰੋਂ ਵੀ ਆ ਗਈ। ਕੋਈ ਵੀ ਬੰਦਾ ਤੁਹਾਨੂੰ ਤੀਆਂ 'ਚ ਡਿਸਟਰਬ ਨਹੀਂ ਕਰ ਸਕਦਾ। ਜੇ ਕੋਈ ਕਰੂਗਾ ਉਹ ਤੇ ਬਹੁਤ ਵੱਡੀ ਕਾਰਵਾਈ ਹੋਣੀ ਹੈ। ਇਸ ਕਰਕੇ ਵੀ ਸਾਰੇ ਭਰਾ ਵੀ ਸਾਡੇ ਨੇ, ਭੈਣਾਂ ਵੀ ਸਾਡੀਆਂ ਨੇ, ਧੀਆਂ ਵੀ ਸਾਡੀਆਂ ਨੇ, ਘਰ ਵੀ ਸਾਡਾ, ਪਿੰਡ ਵੀ ਸਾਡਾ। ਤੁਹਾਨੂੰ ਕਿਸੇ ਚੀਜ਼ ਦਾ ਕੋਈ ਖਤਰਾ ਨਹੀਂ, ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਆ ਕੇ ਤੀਆਂ ਲਾ ਸਕਦੇ ਹੋ। ਪਰ ਨਗਰ ਦੀ ਸੁੱਖ ਦੇ ਲਈ ਤੁਸੀਂ ਰੂਟੀਨ ਦੇ ਵਿੱਚ ਜਿਹੜੀਆਂ ਤੀਆਂ ਨੇ, ਇਹ ਤੇਰਾਂ ਦਿਨ ਉਹ ਤੁਹਾਡੇ ਲਈ ਨੇ। ਅੱਜ ਦਾ ਦਿਨ ਸਾਡੇ ਬਾਹਰਲਿਆਂ ਲਈ ਸੀ, ਲਾਸਟ ਦਿਨ ਵੀ ਸਾਡਾ ਪਿੰਡ ਬਾਹਰਲਿਆਂ ਲਈ ਹੋਏਗਾ। ਸੋ ਵਿਚਕਾਰਲੇ ਜਿਹੜੇ ਤੇਰਾਂ ਦਿਨ ਨੇ ਉਹ ਤੁਹਾਡੇ ਲਈ ਨੇ। ਸੋ ਬਲਵੰਤੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜੇ ਇਹਨਾਂ ਦੀਆਂ ਮੈਂ ਆਸਟ੍ਰੇਲੀਆ ਦੇ ਵਿੱਚ ਵੀ ਇਹਨਾਂ ਦੀ ਕਾਬਲੀਅਤ ਦੀ ਚਰਚਾ ਕਰਕੇ ਆਇਆ। ਉਮੀਦ ਹੈ ਵੀ ਅਗਲੇ ਸਾਲ ਮੇਰੇ ਨਾਲ ਆਸਟ੍ਰੇਲੀਆ ਜਾਣਗੇ। ਕਈ ਮੁਲਕਾਂ ਦੇ ਵਿੱਚ ਵਾਅਦਾ ਕਰਕੇ ਆਇਆ ਮੈਂ ਉਹਨਾਂ ਨਾਲ। ਵਾਹਿਗੁਰੂ ਨੇ ਕਿਰਪਾ ਕਰੀ ਤਾਂ ਅਸੀਂ ਸਾਰੇ ਜਾਵਾਂਗੇ। ਸੋ ਭੈਣੋ ਮੇਰੀਓ, ਤੁਹਾਡਾ ਇੱਕ ਵਾਰ ਬਹੁਤ ਬਹੁਤ ਧੰਨਵਾਦ। ਪ੍ਰੇਰਨਾ ਕਾਲੀਆ ਜੀ ਸਾਡੀ ਬੜੀ ਕਮਾਲ ਦੀ ਗਾਇਕਾ ਗੀ, ਜੀਤ ਚਹਿਲ, ਸਾਡੇ ਬਹੁਤ ਸਾਰੇ ਫਨਕਾਰ ਨੇ। ਹੁਣ ਜੇ ਤੁਸੀਂ ਰੰਗਾ ਰੰਗ ਦੇ ਪ੍ਰੋਗਰਾਮ ਦੇਖਣਾ ਚਾਹੁੰਦੇ, ਇਹਨਾਂ ਨਾਲ ਬੋਲੀਆਂ ਦੇ ਰੰਗ ਮੰਨੋ। ਜਿਹੜੀਆਂ ਕੁੜੀਆਂ ਨੇ ਜਾਣਾ, ਮੈਂ ਉਹਨਾਂ ਨੂੰ ਮਿਲਣਾ ਚਾਹੂੰਗਾ, ਉਹ ਮੈਨੂੰ ਆ ਕੇ ਘਰ ਮਿਲ ਸਕਦੀਆਂ ਨੇ ਤੇ ਮੈਂ ਕਹਾਂਗਾ ਤੁਹਾਨੂੰ ਜਿੰਨਾ ਚਿਰ ਰੰਗਾ ਰੰਗ ਪ੍ਰੋਗਰਾਮ ਚੱਲਦਾ ਤੁਸੀਂ।
ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਉਹ ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।